Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family Vlogs ਵਿੱਚ। ਹਾਂਜੀ, ਅੱਜ ਦਿਨ ਹੈਗਾ ਸੰਡੇ ਦਾ ਤੇ ਹੁਣ ਅਸੀਂ ਰੈਡੀ ਸ਼ੈਡੀ ਹੋ ਗਏ। ਅੱਜ ਹੈਗਾ ਵਿਆਹ ਦਾ ਦਿਨ, ਅਸੀਂ ਚੱਲੇ ਹਾਂ ਵਿਆਹ ਨੂੰ ਤੇ ਅਸੀਂ ਚੱਲੇ ਹਾਂ ਹੁਣ ਵਿਆਹ ਨੂੰ। ਮੈਂ ਬਾਹਰ ਬੈਠੀ ਹਾਂ, ਹਜੇ ਸਹਿਜ ਹੋਣੀ ਨਿਕਲੇ ਨਹੀਂ ਹੈਗੇ। ਮੈਂ ਗੱਡੀ 'ਚ ਬੈਠ ਗਈ ਤੇ ਸਹਿਜ ਵੀ ਆ ਗਈ। ਸੂਟ ਮੈਂ ਇੱਕ ਵਾਰੇ ਪਾਇਆ ਸੀਗਾ, ਇਹ ਸੂਟ ਮਾਮਾ ਜੀ ਦੇ ਬੇਟੇ ਦੇ ਵਿਆਹ ਨੂੰ ਤੇ ਉਦਾਂ ਹੀ ਪਿਆ ਸੀਗਾ। ਅੱਜ ਮੈਂ ਕਿਹਾ ਚੱਲ ਇਹੀ ਵੇਅਰ ਕਰ ਲੈਂਦੀ ਆ।
ਉਹਨਾਂ ਨੇ ਨਾਲ ਜਾਣਾ?
ਪਤਾ ਨਹੀਂ।
ਨਹੀਂ, ਅਸੀਂ ਫਿਰ ਪਹਿਲੇ ਹੀ ਪਿੱਛੇ ਪੈ ਜਾਈਏ।
ਉਹ ਤਾਂ ਜਾ ਕੇ ਪਤਾ ਲੱਗੂਗਾ। ਤੇ ਮੰਮੀ ਉਹਨਾਂ ਨੂੰ ਲੈਣਾ, ਭਾਈ ਉਹਨਾਂ ਨੂੰ, ਉਹ ਤਿਆਰ ਨਹੀਂ ਹੋਏ। ਕੱਲ੍ਹ ਵੀ ਉਹਨਾਂ ਨੇ ਬਹੁਤ ਲੇਟ ਕਰਾਤਾ ਸੀਗਾ ਸਾਨੂੰ, ਹਨੇਰੇ ਹੋਏ ਪਹੁੰਚੇ ਆ। ਜੇ ਹੁਣ ਵੀ ਉਹ ਨਾ ਰੈਡੀ ਹੋਏ, ਅਸੀਂ ਛੱਡ ਕੇ ਚਲੇ ਜਾਣੇ ਆ। ਤੇ ਚਲੋ ਜੀ, ਹੁਣ ਤੁਹਾਨੂੰ ਅਸੀਂ ਬਾਠਾਂ ਜਾ ਕੇ ਮਿਲਦੇ ਆ। ਅਭੀ ਆ ਜਾ ਓਏ। ਸਹਿਜ ਨੇ ਆਪਣਾ ਲਹਿੰਗਾ ਪਾਇਆ, ਕੱਲ੍ਹ ਇਹਨੇ ਸੂਟ ਨਵਾਂ ਸਟਿਚ ਕਰਾਇਆ ਸੀ, ਉਹ ਪਾਇਆ। ਤੇ ਚਲੋ ਹੁਣ ਅਸੀਂ ਜਾ ਕੇ ਦੇਖਦੇ ਹਾਂ, ਬਾਠਾਂ ਮਿਲਦੇ ਹਾਂ ਜਾਂ ਵਿਆਹ 'ਚ ਜਾ ਕੇ ਮਿਲਦੇ ਹਾਂ ਤੁਹਾਨੂੰ।
ਪਰਸ ਦੇ।
ਆਓ ਗੁਰੂ ਪਿਆਰਿਓ, ਸਮੇਂ ਦੀ ਕਦਰ ਕਰੀਏ।
ਉਹ ਛੱਡ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ।
ਛੱਡ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਜਹਰਾ ਜ਼ਹੂਰ ਸਰਬ ਕਲਾ ਭਰਪੂਰ ਸਰਬ ਕਲਾ ਸਮਰੱਥ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਪਹਿਲਾਂ ਵੀ ਬੇਨਤੀ ਕੀਤੀ ਹੈ।
ਹਮ ਕਰ ਸਾਜਨ ਆਏ ਸਾਚੇ ਮੇਰੇ ਬਲਹਾਏ ਜੀ। ਹਮ ਕਰ ਸਾਜਨ ਆਏ ਸਾਚੇ ਅੰਦਰ ਮੇਰੇ ਪੇ ਹਮ ਮਨ ਮਨਿਆ ਘਰ ਮੰਦਰ ਸੁਹਾਏ ਜੀ, ਘਰ ਮੰਦਰ ਸੁਹਾਏ।
ਅੰਦਰ ਮੇਲ ਭਇਆ ਮਨ ਮਨ
ਜੀ, ਹਮ ਕਰ ਸਾਜਨ ਆਏ।
ਪਾਤਸ਼ਾਹ
ਧਿਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ, ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ।
ਰਾਮਦਾਸ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਨਾ ਹੈ। ਇੱਕ ਸ਼ਾਇਰ ਨੇ ਲਾਈਨਾਂ ਲਿਖੀਆਂ ਨੇ, ਉਹ ਕਹਿੰਦਾ ਚੌਥੇ ਸਤਿਗੁਰੂ ਬਖਸ਼ੀਆਂ ਚਾਰ ਬਾਵਾਂ, ਜਿਨ੍ਹਾਂ ਨਾਲ ਇਹ ਗ੍ਰਸਤ ਵਿਵਹਾਰ ਚੱਲੇ, ਚੱਲਦਾ ਹੋਇਆ ਇਹ ਗ੍ਰਸਤ ਵਿਵਹਾਰ ਆਖੇ, ਇਹਦੀ ਮਿਹਰ ਨਾਲ ਸਾਰਾ ਸੰਸਾਰ ਚੱਲੇ, ਉਹ ਗ੍ਰਸਤੀ।
ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ।
ਪੂਰੀ ਆਸਾ ਜੀਓ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ।
ਮੋਹਿ ਤੇਰੀ ਗੁਣ ਜੀਓ ਸਾਬੀ ਗੁਣ ਤੇਰੇ,
ਮੋਹਿ ਮੇਰੇ ਗੁਣ
ਸਾਰੇ ਰਾਮ ਪੂਰੀ ਆਸਾ,
ਮਨਸਾ ਮੇਰੇ ਰਾਮ
ਪੂਰੀ ਆਸਾ, ਮਨਸਾ ਮੇਰੇ ਰਾਮ ਪੂਰੀ ਆਸਾ ਆਸਾ।
ਹਰ ਗੋਜੜੇ ਲਾਗ ਸਤਿਗੁਰ ਪੁਰਖ ਮਿਲਾਇਆ।
ਹਾਂਜੀ, ਇੱਥੇ ਆਨੰਦ ਕਾਰਜ ਹੋ ਗਏ ਸੀਗੇ ਤੇ ਇੱਥੇ ਕਰ ਰਹੇ ਸੀਗੇ ਫੋਟੋ ਸ਼ੂਟ ਤੇ ਅਸੀਂ ਗੁਰਦੁਆਰਾ ਸਾਹਿਬ ਹੀ ਪਹੁੰਚ ਗਏ ਸੀਗੇ, ਕਿਉਂਕਿ ਸਭ ਤੋਂ ਪਹਿਲਾਂ ਆਨੰਦ ਕਾਰਜ ਹੀ ਕਰਵਾਏ ਨੇ, ਉਸ ਤੋਂ ਬਾਅਦ ਰੀਬਨ ਕਟਿੰਗ ਮਿਲਣੀਆਂ ਵਗੈਰਾ ਉਹ ਬਾਅਦ ਵਿੱਚ ਹੋਣਗੀਆਂ। ਤੇ ਇੱਥੇ ਹੋ ਗਏ ਸੀਗੇ ਆਨੰਦ ਕਾਰਜ ਤੇ ਆਪਣਾ ਸਾਢੇ ਕੁ ਬਾਰਾਂ ਇੱਕ ਦਾ, ਸਾਢੇ ਕੁ ਬਾਰਾਂ ਦਾ ਟਾਈਮ ਸੀਗਾ ਤੇ ਇੱਥੇ ਫੋਟੋ ਸ਼ੂਟ ਹੋ ਰਿਹਾ ਸੀਗਾ। ਅਸੀਂ ਚਲੋ ਫੋਟੋ ਸ਼ੂਟ ਕਰਵਾ ਕੇ ਫਿਰ ਆਪਾਂ ਜਿਹੜਾ ਨਾਲ ਜਾਵਾਂਗੇ। ਤੇ ਵੋਇਸ ਰਿਕਾਰਡਿੰਗ ਮੈਨੂੰ ਕਰਨੀ ਪਈ ਕਿਉਂਕਿ ਡੀ ਜੇ ਲੱਗੇ ਹੋਏ ਸੀਗੇ, ਡੀ ਜੇ ਦੇ ਕਾਰਨ ਫਿਰ ਜਿਹੜਾ ਆਪਾਂ ਆਪਾਂ ਪਹੁੰਚ ਗਏ ਘਰੇ। ਘਰੇ ਵਿਆਹ ਕੀਤਾ ਸੀਗਾ ਮਾਮਾ ਜੀ ਨੇ। ਇੱਕੋ ਬੇਟੀ ਉਹ ਆ ਮਾਮਾ ਜੀ ਦੀ, ਮਤਲਬ ਕਿ ਉਹ ਇੱਥੇ ਹੀ ਰਹੂਗੀ, ਬਸ ਥੋੜ੍ਹਾ ਕੁ ਦਿਨ ਆਪਣੇ ਸਹੁਰੇ ਲਾ ਆਊਗੀ, ਫਿਰ ਬਾਅਦ ਵਿੱਚ ਇੱਥੇ ਹੀ ਆ ਜਾਣਾ। ਤੇ ਫਿਰ ਆਪਾਂ ਇੱਥੇ ਆਪਣਾ ਚਾਹ ਪਾਣੀ ਪੀਵਾਂਗੇ। ਹੁਣ ਆਪਾਂ ਪਹੁੰਚ ਚੁੱਕੇ ਸੀਗੇ ਘਰ ਤੇ ਹਜੇ ਰੀਬਨ ਕਟਿੰਗ ਹੋਣੀ ਸੀਗੀ ਕਿਉਂਕਿ ਮਿਲਣੀਆਂ ਕਰਨੀਆਂ ਸੀਗੀਆਂ ਪਹਿਲਾਂ। ਟੈਂਟ ਕਰਕੇ ਕਲਰ ਨਹੀਂ ਸਹੀ ਆ ਰਿਹਾ।
ਪਰਛਾਵਾਂ ਪੈ ਰਿਹਾ ਉਹਦਾ, ਰੰਗ ਕਾਲਾ ਆ ਰਿਹਾ।
ਟੈਂਟ ਦਾ ਹੂੰ। ਹਾਂਜੀ, ਇੱਥੇ ਲੱਗ ਗਏ ਸੀਗੇ ਅਸੀਂ ਚਾਹ ਪੀਣ। ਇੱਥੇ ਮੇਰੇ ਮੰਮੀ, ਚਾਚੀ, ਸਹਿਜ ਹੈ ਨਾ, ਅਸੀਂ ਚਾਹ ਲੱਗ ਗਈਆਂ ਸੀਗੀਆਂ ਪੀਣ। ਤੇ ਦਾਦੀ ਮੇਰੀ ਆਈ ਨਹੀਂ ਸੀ ਕਿਉਂਕਿ ਦਾਦੀ ਹੁਣ ਮੇਰੀ ਇੰਨੀ ਠੀਕ ਨਹੀਂ ਰਹਿੰਦੀ ਹੈਗੀ, ਤਾਂ ਕਰਕੇ ਗੋਡੇ ਗੋਡੇ ਦੁਖਦੇ ਨੇ। ਤੇ ਅਸੀਂ ਉਹ ਆਏ ਸੀਗੇ, ਚਾਚੀ ਦਾ ਬੇਟਾ ਸੀਗਾ, ਚਾਚੀ ਸੀਗੀ, ਬਾਕੀ ਮੰਮੀ, ਅਸੀਂ ਸਾਰੇ ਜਾਣੇ ਸੀਗੇ, ਮੰਮੀ ਡੈਡੀ ਸੀ, ਭਾਈ ਸੀ ਮੇਰਾ। ਤੇ ਅਸੀਂ ਵਿਆਹ ਦੇ ਵਿੱਚ ਆਪਣਾ ਇੱਥੇ ਕੋਮਲ ਕੁਛ ਕਹਿ ਰਹੀ ਸੀਗੀ, ਪਤਾ ਨਹੀਂ ਫੋਨ ਲੈ ਲਿਆ ਸੀਗਾ ਉੱਧਰੋਂ ਤੇ ਇਹਦਾ ਫੋਨ ਨਹੀਂ ਸੀ ਦੇ ਰਹੇ, ਜੁੱਤੀ ਚਕਾਈ ਤੇ ਰੌਲਾ ਪੈ ਗਿਆ ਸੀਗਾ ਤੇ ਇੱਕ ਦੂਜੇ ਦੀਆਂ ਜੁੱਤੀਆਂ ਚੱਕ ਲਈਆਂ ਸੀਗੀਆਂ, ਇਹਦਾ ਫੋਨ ਚੱਕ ਲਿਆ ਉਹਨਾਂ ਨੇ ਤੇ ਉਹ ਫੋਨ ਨਹੀਂ ਸੀ ਦੇ ਰਹੇ।
ਤੇ ਉਹ ਦੱਸ ਰਹੀ ਸੀ ਵੀ ਦੀਦੀ ਮੇਰਾ ਫੋਨ ਨਹੀਂ ਦੇ ਰਹੇ ਹੈਗੇ। ਮੈਂ ਕਿਹਾ ਚੱਲ ਕੋਈ ਨਾ ਦੇ ਦਿੰਦੇ ਆ, ਵੀ ਦਵਾ ਦਿੰਦੀ ਆ। ਤੇ ਜੁੱਤੀ ਦੇ ਵੀ ਰੌਲਾ ਪਾਇਆ ਸੀ ਉੱਥੇ। ਚਲੋ ਮੈਂ ਪੰਜ ਸੌ 'ਚ ਨਿਬੇੜਤੀ। ਮੈਂ ਕਿਹਾ ਕੋਈ ਗੱਲ ਨਹੀਂ ਵੀ ਰੀਵਨ ਤੇ ਜ਼ਿਆਦਾ ਲੈ ਲਾਂਗੇ, ਤੁਸੀਂ ਇੱਥੇ ਹਲੇ ਨਿਬੇੜੋ ਗੁਰਦੁਆਰਾ ਸਾਹਿਬ 'ਚ, ਕਿਉਂਕਿ ਕਿਸੇ ਦੇ ਮਰਗਤ ਹੋ ਗਈ ਸੀ, ਫਿਰ ਉਹਨਾਂ ਨੇ ਪਹੁੰਚਣਾ ਸੀਗਾ ਅਰਦਾਸ ਕਰਵਾਉਣ ਵਾਸਤੇ। ਤਾਂ ਕਰਕੇ ਸਾਨੂੰ ਇਹ ਸੀਗਾ ਵੀ ਚਲੋ ਜਲਦੀ ਜਲਦੀ ਗੁਰਦੁਆਰਾ ਸਾਹਿਬ ਤੋਂ ਜਾਈਏ ਆਪਾਂ। ਆਜੋ ਜੀ, ਤੁਸੀਂ ਵੀ ਖਾ ਲਓ ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਪਾਲਕ ਦੇ ਪਕੌੜੇ, ਬ੍ਰੈਡ ਨਾ, ਤੇ ਟਿੱਕੀਆਂ ਸੀਗੀਆਂ, ਨਿਊਡਲ ਵਗੈਰਾ ਸਾਰਾ ਕੁਛ ਸੀਗਾ। ਆਜੋ ਜੀ, ਜਿਹਨੇ ਜਿਹਨੇ ਖਾਣਾ ਹੈ। ਤੇ
ਹਾਂ, ਫਿਰ ਹੱਥ ਦੇ ਵਿੱਚ ਹੱਥ ਹੱਥ ਵਿੱਚ ਪੰਜ ਪੰਜ ਹਜ਼ਾਰ।
ਪੰਜ।
ਭਾਜੀ ਨੇ ਖਾਣੇ ਆ। ਪਾ ਕੇ ਖੜੇ ਆ।
ਮੇਰੇ ਪੈਰ ਦੁਖਣ ਲੱਗ ਗਏ।
ਖੁਸ਼ ਤਾਂ ਹੈਗੀ ਆ, ਪਰ ਪੈਰ ਦੁਖਣ ਲੱਗ ਗਏ।
ਹਾਂਜੀ, ਇੱਥੇ ਹੋ ਰਿਹਾ ਸੀਗਾ ਫੋਟੋ ਸ਼ੂਟ ਤੇ ਆ ਗਏ ਸੀਗੇ ਬਰਾਤ ਆਪਣੀ ਰੀਬਨ ਕਟਾਈ ਕਰਨ ਲੱਗੇ ਸੀਗੇ। ਤੇ ਕੁੜੀਆਂ, ਮੈਂ ਤਾਂ ਹਲੇ ਚਾਹ ਪੀਂਦੀ ਸੀ, ਕੁੜੀਆਂ ਮੈਨੂੰ ਸੱਦ ਲਿਆਈਆਂ, ਕਹਿੰਦੀ ਆ ਜਾਓ ਦੀਦੀ ਤੁਸੀਂ ਸਾਡੇ ਕੋਲ ਖੜੋ ਆ ਕੇ, ਹੈ ਨਾ। ਤੇ ਤਾਂ ਕਰਕੇ ਫਿਰ ਮੈਂ ਆ ਗਈ ਸੀਗੀ। ਮੈਂ ਕਿਹਾ ਚਲੋ ਵੀ ਮੈਂ ਖੜ੍ਹ ਜਾਂਦੀ ਹਾਂ ਕੋਲ। ਇੱਕ ਤਾਂ ਨਾ ਸੌਂਗ ਬਹੁਤ ਚੱਲ ਰਹੇ ਸੀਗੇ, ਤਾਂ ਕਰਕੇ ਫਿਰ ਵੋਇਸ ਰਿਕਾਰਡਿੰਗ ਕਰਨੀ ਪਈ ਆ, ਮਤਲਬ ਪਿੱਛੇ ਬੈਕ ਤੇ ਸੌਂਗ ਦੀ ਆਵਾਜ਼ ਬਹੁਤ ਆ ਰਹੀ ਸੀਗੀ ਤੇ ਫਿਰ ਕਾਪੀਰਾਈਟ ਆਉਣ ਦਾ ਡਰ ਹੁੰਦਾ ਹੈ ਨਾ, ਤਾਂ ਕਰਕੇ ਫਿਰ ਆਪਾਂ ਹੁਣ ਇੱਥੇ ਕਟਾਣਗੀਆਂ ਰੀਬਨ ਕੁੜੀਆਂ। ਤੇ ਚਲੋ ਜੀ, ਤੁਸੀਂ ਕਰੋ Enjoy.
ਸਾਲੀਆਂ ਤੇਰਾ ਲੈ ਮੈਂ ਕਦੀ ਸਾਲੀਆਂ ਤੇਰਾ ਲਾਇਆ ਭੈਣਾ welcome ਨਹੀਂ ਫਿਰਦੇ ਟਿਕਿਆ ਜਿਗਰੀ ਆ ਯਾਰਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੀਜ਼ਰ। ਜਿਹਨੇ ਪੈਸੇ ਪੂਸੇ ਨਹੀਂ ਦੇਣੇ ਤਾਂ ਪੀ ਕੇ ਭਾਗਾ ਗੀਜ਼ਰ। ਨਾ ਰਿਮੂਵ ਕਰਨ ਲਈ ਕਹਿ ਰਹੇ ਆ, ਠੀਕ ਆ?
ਮੈਂ ਤਾਂ ਕੁਆਲਿਟੀ ਘੱਟ ਲਾਈ ਵੀ ਤੁਹਾਨੂੰ।
ਇੱਧਰਲੇ ਹੱਥ ਪੰਜ ਹਜ਼ਾਰ, ਠੀਕ ਆ?
ਕਿੰਨੇ ਕਿੰਨੇ?
ਇੱਧਰਲੇ ਹੱਥ ਤੇ ਪੰਜ ਹਜ਼ਾਰ, ਇੱਧਰ ਹੀ
ਇੱਧਰ ਪੰਜ ਹਜ਼ਾਰ, ਇੱਧਰ ਇੱਕੀ ਹਜ਼ਾਰ। ਅਸੀਂ ਨਹਾਉਂਦੇ ਆ, ਸਾਨੂੰ ਵੀ ਲੱਖ ਲੱਖ ਰੁਪਏ। ਚੱਲ ਇੱਕ ਮਿੰਟ।
ਤੁਸੀਂ ਦੋ ਦੇ ਦਿਓ।
ਛੱਬੀ ਹੋ ਗਿਆ, ਛੱਬੀ ਹੋ ਗਿਆ। ਚੱਲ ਮੇਰੀ ਗੱਲ ਸੁਣ।
ਓ ਯਾਰ ਨਹੀਂ, ਗਿਆਰਾਂ ਗਿਆਰਾਂ ਗਿਆਰਾਂ।
ਮੈਂ ਤਾਂ ਫੇਰ ਹਾਲੇ ਵੱਧ ਗਏ ਤੇ ਉਹ ਮੈਂ ਕਿਹਾ ਚੱਲ ਕੋਈ ਨਹੀਂ ਵਿਚਾਰੀ ਉਹ ਭੋਲੀ।
ਉਹ ਪਹਿਲਾਂ ਵੀਰੇ ਜੁੱਤੀ ਦੀ ਵਾਰ ਨੂੰ ਰੋਣ ਲੱਗ ਗਏ, ਹੁਣ ਪੈਸਿਆਂ ਰੀਬਨ ਦੀ ਵਾਰ ਨੂੰ ਰੋਣ ਲੱਗ ਗਏ। ਯਾਰ ਇੰਨਾ ਵੀ ਨਜਾਇਜ਼ ਨਾ ਕਰੋ ਨਾ ਇਹਨਾਂ ਨਾਲ।
ਅਸੀਂ ਜੁੱਤੀ ਪਰ ਵੀ ਰੋਣ ਲੱਗ ਗਏ ਸੀ, ਠੀਕ ਆ?
ਜੁੱਤੀ ਵਾਲੇ ਤੁਹਾਨੂੰ ਦਵਾਂਗੇ।
ਮੈਂ ਉਹ ਕਹਿ ਕੇ ਪੰਜ ਸੌ ਚ ਚੁੱਪ ਕਰਾ ਦਿੱਤਾ, ਹੁਣ ਚੁੱਪ ਕਰਕੇ ਇੱਥੇ ਰੱਖ ਲਓ।
ਨਾ ਨਾ, ਸਾਨੂੰ ਫੀਲ ਨਹੀਂ ਹੁੰਦੀ।
ਨਹੀਂ ਨਹੀਂ, ਵਿਆਹ ਨਹੀਂ, ਲਾਲਚ ਨਹੀਂ ਕਰਦੇ। ਸਾਨੂੰ ਮੂਲੇ ਪਿਆਰਾ, ਸਾਨੂੰ ਵਿਆਜ ਨਹੀਂ ਪਿਆਰਾ, ਹਾਂ, ਸਾਨੂੰ ਮੂਲ ਪਿਆਰਾ ਹੈ।
ਇਹਦੇ ਵੱਲ
ਸਹੀ ਆ।
ਬਾਲ ਵੀ ਹੁੰਦੇ ਆ ਵੀ ਮੇਰੇ।
ਸਹੀ ਆ ਬਾਲ ਤਾਂ ਵੈਸੇ।
ਇਹ ਜਾਂ ਮਰਜ਼ੀ ਦੇ ਲੈ ਵੀਰੇ, ਗਰਮੀ ਠੰਡ
ਵੀਰੇ ਮਾੜਾ ਪਿੱਛੇ
ਆ ਸਾਲੀ ਦੀ ਹੱਕ ਆ, ਗਿਆਰਾਂ ਹਜ਼ਾਰ ਚਾਹੀਦਾ।
ਵੀਰੇ ਇੱਧਰ ਨੂੰ ਘੁੰਮ ਜਾਓ ਮਾੜਾ ਜਿਹਾ।
ਵਧੀਆ ਵੀਰੇ,
ਨਾ ਨਾ ਕੋਈ ਨਹੀਂ, ਉਹਦੇ ਖੜੇ ਸੌ ਵਾਟ ਦਾ ਪਹਿਲਾਂ ਬਣਾ
ਕਰੋ। ਉਹ ਦਓ ਯਾਰ, ਇੰਨੀ ਬਹਿਸ ਥੋੜਾ।
ਵੀਰੇ ਪਿੱਛੇ ਹੋ ਜਾਓ। ਆ ਲੋ ਲੋ ਕੰਪਨੀ ਕਹਿੰਦੇ ਇੰਨੀ ਆ ਲੈ
ਹੱਥ ਲਾ ਕੇ ਫੋਟੋ ਕਰਵਾ ਲਿਓ
ਵੀਰੇ।
ਫੋਟੋ ਕਰਵਾਇਓ।
ਅੱਗੇ ਹੋ ਜਾਓ ਤੁਸੀਂ ਵੀਰੇ, ਫੋਟੋ ਕਰਾ ਲਿਓ ਏਦਾਂ ਹੀ। ਆ ਫੋਟੋ ਕਰਾ, ਥੋੜਾ ਅੱਗੇ ਹੋ ਜਾਓ ਤੁਸੀਂ।
ਵੀਰੇ ਇਧਰ ਸਾਹਮਣੇ ਕਰਾਉਣੇ ਜੀ। ਕਰਦਾ ਕਰਦਾ ਵੀਰੇ, ਹੱਥ ਲਾ ਕੇ ਟੱਚ ਕਰੀਏ ਫੋਟੋ ਕਰਵਾ। ਠੀਕ ਹੈ, ਸਾਹਮਣੇ ਵੀਰੇ, ਕਿਰਪਾਨ ਥੱਲੇ ਕਰਿਓ। ਕੁੜੀਆਂ ਸਾਹਮਣੇ ਇਧਰ, ਕੁੜੀਆਂ ਕਰੋ ਵੀਰੇ।
ਸਾਹਮਣੇ ਦੇਖੋ
ਵੀਰੇ, ਸਾਹਮਣੇ ਸਾਹਮਣੇ ਵੀਰੇ, ਸਾਈਡ ਮੈਂ ਬਦਰ
ਸਾਈਡ ਦੇ
ਟੱਚ ਦੇਖੋ।
ਓਏ ਖੜ ਜਾ, ਪਿੱਛੇ ਹੋ ਜਾ।
ਅਸੀਂ ਕੁੜੀ ਵੀ ਨਹੀਂ ਲੈਂਦੇ ਲੈ ਆਪਣੀ ਜੇਬ।
ਵੀਰੇ ਸਾਹਮਣੇ ਦੇਖ, ਖੜ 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 ਜਾਓ।
ਚੁੱਪ ਕਰ ਜਾ।
ਵੀਰੇ
ਕੋਈ ਨਹੀਂ, ਕੋਈ ਨਹੀਂ, ਚੁੱਪ ਕਰ ਜਾ ਬਸ। ਫਾਈਨਲ ਕਰ ਕੰਮ ਦਾ।
ਕਰ ਦੋ ਵੀਰੇ ਯਾਰ, ਟੱਚ ਕਰੇ ਸਨੈਪ ਕਰਨੀ ਯਾਰ। ਰਿੰਗ ਰਿੰਗ, ਹਾਂਜੀ ਹਾਂ, ਸਾਹਮਣੇ ਦੇਖੀਏ ਬਸ।
ਆਪਣਾ ਮੈਂ ਗੱਡੀ ਲਿਆਉਣਾ ਉਹਦੇ ਨੂੰ ਗਿੱਦੀ।
ਨਾਨੂ ਯੋ ਯੋ।
ਹਾਂਜੀ, ਇੱਥੇ ਹੁਣ ਲੱਗੇ ਸੀਗੇ ਵਾਰਨੇ ਕਰਨ। ਪੂਰੇ ਰੀਤੀ ਰਿਵਾਜਾਂ ਨਾਲ ਵਿਆਹ ਕਰਿਆ ਹੈ ਨਾ, ਵਧੀਆ ਲੱਗਿਆ ਹੈ ਨਾ। ਪਿੰਡਾਂ ਦਾ ਵਿਆਹ ਐਨ ਪੂਰਾ ਵਧੀਆ ਹੁੰਦਾ, ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿਆਹਾਂ 'ਚ ਤਾਂ ਐਨ ਫੁੱਲ ਰੌਣਕਾਂ ਹੁੰਦੀਆਂ ਨੇ। ਅਤੇ ਇੱਥੇ ਜੋੜੀ ਨੂੰ ਜਿਹੜਾ ਲੱਗੇ ਸੀਗੇ ਬਿਠਾਉਣ, ਅਤੇ ਬਹੁਤ ਖੁਸ਼ੀਆਂ ਵਾਲਾ ਦਿਨ ਸੀਗਾ ਅੱਜ ਹੈ ਨਾ। ਸਾਡੇ ਮਾਮਾ ਜੀ ਦੇ, ਚਲੋ ਸਾਡਾ ਤਾਂ ਡੈਡੀ ਦੇ ਮਾਮਾ ਜੀ, ਅਸੀਂ ਵੀ ਮਾਮਾ ਜੀ ਉਹ ਕਹਿੰਦੇ ਹਾਂ, ਵੈਸੇ ਤਾਂ ਲੱਗਦੇ ਤਾਂ ਨਾਨਾ ਜੀ ਆ। ਇਹਨਾਂ ਦੇ ਘਰੇ ਪਰਮਾਤਮਾ ਨੇ ਹੈ ਨਾ ਇੰਨਾ ਵਧੀਆ ਖੁਸ਼ੀਆਂ ਦਾ ਦਿਨ ਲਿਆਂਦਾ ਏ। ਬਹੁਤ ਟਾਈਮ ਬਾਅਦ ਇਹ ਦਿਨ ਆਇਆ। ਬਸ ਮਤਲਬ ਵੀ ਮੇਰੀ ਦਾਦੀਆਂ ਦੇ ਦਾਦੀ, ਉਹਨਾਂ ਦੇ ਦਾਦੀ ਦੀ ਭੈਣ ਹੈ ਨਾ, ਇਹਨਾਂ ਦੇ ਵਿਆਹ ਕੀਤੇ ਹੋਏ ਸੀਗੇ, ਮਾਮਿਆਂ ਦੇ ਵਿਆਹ ਕੀਤੇ ਹੋਏ ਸੀ। ਉਸ ਤੋਂ ਬਾਅਦ ਕੋਈ ਖੁਸ਼ੀ ਦਾ ਮੌਕਾ ਹੀ ਨਹੀਂ ਸੀਗਾ ਮਿਲਿਆ ਵਿਆਹ ਕਰਨ ਦਾ ਹੈ ਨਾ। ਪਰਮਾਤਮਾ ਨੇ ਕਿੰਨੇ ਟਾਈਮ ਬਾਅਦ ਅੱਜ ਜਿਹੜੀਆਂ ਘਰ ਦੇ ਵਿੱਚ ਖੁਸ਼ੀਆਂ ਲਿਆਂਦੀਆਂ ਹੈ ਨਾ, ਨਹੀਂ ਸਾਰੇ ਤੜਫਦੇ ਹੀ ਚਲੇ ਗਏ। ਨਾਨੀ ਜੀ ਹੈ ਨਾ, ਸਾਡੇ ਨਾਨੀ, ਨਾਨਾ ਹੈ ਨਾ, ਮਾਮੇ, ਬਾਕੀ ਹੈ ਨਾ ਸਾਰੇ ਸਾਰੇ ਤੜਫਦੇ ਹੀ ਚਲੇ ਗਏ। ਬੱਚੇ ਨੂੰ ਵੀ ਬੱਚਾ ਨਹੀਂ ਸੀ ਘਰ ਦੇ ਵਿੱਚ ਕੋਈ ਹੈ ਨਾ। ਬਹੁਤ ਸਾਲਾਂ ਬਾਅਦ ਇਹ ਖੁਸ਼ੀਆਂ ਘਰ ਦੇ ਵਿੱਚ ਆਈਆਂ, ਬਹੁਤ ਟਾਈਮ ਬਾਅਦ ਘਰ ਦੇ ਵਿੱਚ ਵਿਆਹ ਹੋਇਆ ਹੈ ਨਾ। ਅਤੇ ਘਰ ਦੇ ਵਿੱਚ ਐਨ ਪੂਰਾ ਕੀਤਾ ਵਿਆਹ ਵੀ, ਐਨ ਪੂਰੀ ਰੌਣਕ ਭਰਿਆ ਵਿਆਹ ਸੀਗਾ, ਬਹੁਤ ਦਿਲ ਲੱਗਿਆ ਹੈ ਨਾ। ਵੀ ਮਤਲਬ ਲਾ ਐਂ ਸੀਗਾ ਵੀ ਬਸ ਬਹੁਤ ਮਨ ਵੀ ਹੈ ਨਾ ਐਂ ਹੋਇਆ ਸੀ ਵੀ ਸਾਰੇ ਚੀਜ਼ ਨੂੰ ਜੇ ਉਹ ਵੀ ਅੱਜ ਹੁੰਦੇ, ਸਾਰੇ ਦੇਖਦੇ ਹੈ ਨਾ, ਵਿਚਾਰੇ ਤੜਫਦੇ ਹੀ ਚਲੇ ਗਏ ਉਹ ਤਾਂ ਬੱਚੇ ਦੇ ਲਈ ਹੈ ਨਾ। ਬਹੁਤ ਟਾਈਮ ਬਾਅਦ ਜਿਹੜੀ ਕੋਮਲ ਆ ਘਰ ਦੇ ਵਿੱਚ ਹੋਈ ਸੀਗੀ। ਅਤੇ ਚਲੋ ਜੀ, ਪਰਮਾਤਮਾ ਇਹਨਾਂ ਦੀ ਜੋੜੀ ਨੂੰ ਹੈ ਨਾ ਬਣਾ ਕੇ ਰੱਖੇ, ਖੁਸ਼ੀਆਂ ਭਰਿਆ ਇਹਨਾਂ ਦੇ ਜੀਵਨ ਆ ਜਿਹੜਾ ਵਧੀਆ ਰਹੇ ਹੈ ਨਾ, ਅਤੇ ਕੋਈ ਦੁੱਖ ਤਕਲੀਫਾਂ ਤੋਂ ਪਰਮਾਤਮਾ ਇਹਨਾਂ ਨੂੰ ਦੂਰ ਰੱਖੇ ਅਤੇ ਹੱਸਦੇ ਖੇਡਦਿਆਂ ਦੀ ਜ਼ਿੰਦਗੀ ਹੈ ਜਿਹੜੀ ਵਧੀਆ ਬਤੀਤ ਹੋਵੇ ਹੈ ਨਾ। ਅਤੇ ਮਾਮਾ ਜੀ ਮਾਮੀ ਜੀ ਨੂੰ ਐਨ ਵਧੀਆ ਕੇਅਰ ਕਰਨ, ਸਾਂਭਣ ਵਧੀਆ ਹੈ ਨਾ। ਅਤੇ ਇੱਥੇ ਆਪਾਂ ਖੜ੍ਹੇ ਸੀਗੇ, ਮੇਰੇ ਭਾਈ ਖੜ੍ਹੇ ਸੀਗੇ, ਕਹਿੰਦੇ ਅੱਜ ਆਪਾਂ ਫੋਟੋ ਖਿਚਾਈਏ। ਅਤੇ ਮੇਰੇ ਦੋਨੋਂ ਭਾਈ ਸੀਗੇ ਅਤੇ ਅਸੀਂ ਆਪਣਾ ਇੱਥੇ ਫੋਟੋ ਸ਼ੂਟ ਕਰਾਉਣ ਲੱਗੇ ਸੀਗੇ, ਮੈਂ ਅਤੇ ਸਹਿਜ। ਮੈਂ ਕਿਹਾ ਚੱਲ ਸਾਡੀ ਫੋਟੋ ਸ਼ੂਟ ਕਰ ਦੇ। ਅਤੇ ਉਸ ਤੋਂ ਬਾਅਦ ਜੀ ਇੱਥੇ ਸਾਰੇ ਖੜ੍ਹੇ ਸੀਗੇ, ਸ਼ਗਨ ਕਰਦੇ ਸੀਗੇ। ਆਹ ਹੈਗੇ ਆ ਸਾਡੀ ਕੋਮਲ ਦੀ ਮੰਮੀ, ਮਤਲਬ ਮਦਰ ਇਨ ਲੋ, ਸੱਸ। ਅਤੇ ਬਾਕੀ ਇਹ ਸ਼ਗਨ ਕਰਨਗੇ ਫਿਰ। ਮਤਲਬ ਮੈਂ ਸ਼ਗਨਾਂ ਦੀ ਜਿਹੜੀ ਸਾਰਿਆਂ ਨੇ ਕੀਤੇ ਸੀਗੇ, ਫਿਰ ਜ਼ਿਆਦਾ ਵੀਡੀਓ ਲੰਬੀ ਬਣਦੀ ਸੀਗੀ, ਤਾਂ ਕਰਕੇ ਆਪਾਂ ਮੇਨ ਮੇਨ ਜੇ ਪਾਰਟ ਲੈ ਲਏ। ਅਤੇ ਵਿਆਹ 'ਚ ਫੁੱਲ ਰੌਣਕ ਸੀਗੀ, ਬਹੁਤ ਵਧੀਆ ਵਿਆਹ ਕੀਤਾ ਮਾਮਾ ਜੀ ਨੇ, ਬਹੁਤ ਰੌਣਕ ਲੱਗੀ ਆ। ਮਤਲਬ ਕੋਈ ਘਰ ਐਸਾ ਨਹੀਂ ਤੀ ਵੀ ਜਿਹੜਾ ਨਹੀਂ ਆਇਆ ਹੋਊਗਾ ਵਿਆਹ ਦੇ ਵਿੱਚ, ਹੈ ਨਾ, ਕਿਉਂਕਿ ਹਰ ਇੱਕ ਨੂੰ ਖੁਸ਼ੀ ਸੀਗੀ, ਹਰ ਇੱਕ ਨੂੰ ਪਤਾ ਸੀਗਾ ਵੀ ਹਾਂ ਕਿੰਨੇ ਟਾਈਮ ਬਾਅਦ ਆ ਜਿਹੜੀਆਂ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਹੈ ਨਾ, ਕਿੰਨੇ ਸਾਲਾਂ ਬਾਅਦ ਕੋਈ ਵਿਆਹ ਆਇਆ ਘਰ ਦੇ ਵਿੱਚ, ਹੈ ਨਾ। ਅਤੇ ਜਾਊਂਗੀ ਮੈਂ ਇੱਕ ਦਿਨ ਫੇਰ ਜਾ ਕੇ ਆਊਂਗੀ, ਕਿਉਂਕਿ ਮਾਮਾ ਜੀ ਕਹਿੰਦੇ ਵੀ ਤੁਸੀਂ ਉਹ ਵਰਤਣਾ, ਹੈ ਨਾ, ਕੋਮਲ ਨਾਲ। ਇਹ ਮਦਰ ਇਨ ਲਾਅ ਅਤੇ ਫਾਦਰ ਇਨ ਲਾਅ ਨੇ ਕੋਮਲ ਦੇ, ਅਤੇ ਮਾਮਾ ਜੀ ਕਹਿੰਦੇ ਜੇ ਤੁਸੀਂ ਜਾਂ ਆਉਂਦੇ ਜਾਂਦੇ ਰਹੋਗੇ, ਹੈ ਨਾ, ਵੀ ਫਿਰ ਤਾਂ ਹੀ ਫਿਰ ਤੁਹਾਡੇ ਨਾਲ ਕੋਮਲ ਵੀ ਵਰਤੂਗੀ, ਹੈ ਨਾ। ਅਤੇ ਕੋਮਲ ਦਾ ਸਾਡੀ ਦਾ ਸੁਭਾਅ ਇੰਨਾ ਵਧੀਆ ਹੈ, ਮਤਲਬ ਇੰਨੀ ਕੁੜੀ ਮਿਲ ਵਰਤਣ ਵਾਲੀ ਕੁੜੀ ਆ, ਹੈ ਨਾ, ਬਹੁਤ ਛੋਟੀ ਉਮਰ 'ਚ ਜ਼ਿੰਮੇਵਾਰੀ ਚੱਕੀ ਫਿਰਦੀ ਆ। ਅਤੇ ਇੱਥੇ ਆ ਗਈ ਜੀ ਸਾਰੀ ਬਾਠਾਂ ਵਾਲੀ ਫੈਮਿਲੀ ਹੈ, ਅਤੇ ਇੱਥੇ ਅਸੀਂ ਫੋਟੋ ਸ਼ੂਟ ਕਰਾ ਰਹੇ ਸੀਗੇ। ਨਹੀਂ, ਇੰਨੀ ਘੱਟ ਏਜ ਦੇ ਵਿੱਚ ਸਾਰਾ ਘਰ ਦਾ ਕੰਮ ਸਾਂਭੀ ਬੈਠੀ ਆ, ਮਤਲਬ ਬਹੁਤ ਏਜ ਘੱਟ ਆ ਹਜੇ, ਮਤਲਬ ਬਹੁਤ ਸਿਆਣੀ, ਬਹੁਤ ਜ਼ਿਆਦਾ ਇਹ ਕੁੜੀ, ਬਹੁਤ ਜ਼ਿਆਦਾ ਸਿਆਣੀ ਆ, ਹੈ ਨਾ। ਆਪਣਾ ਪੂਰਾ ਘਰ ਸਾਂਭਿਆ ਹੋਇਆ, ਘਰ ਦੇ ਸਾਰੇ ਕੰਮ ਸਾਂਭੇ ਹੋਏ ਨੇ, ਹੈ ਨਾ, ਬਹੁਤ ਜ਼ਿਆਦਾ ਸਿਆਣੀ ਆ। ਮਤਲਬ ਜਾਊਂਗੀ ਮੈਂ ਤੁਹਾਨੂੰ ਮਿਲਵਾਉਂਗੀ ਕਦੇ, ਕੋਮਲ ਨਾਲ ਵੀ ਗੱਲਾਂ ਕਰਾਉਂਗੀ, ਜਾ ਕੇ ਆਉਂਗੀ ਕਿਸੇ ਦਿਨ। ਅਤੇ ਇੱਥੇ ਜੀ ਬਾਠਾਂ ਵਾਲੀ ਫੈਮਿਲੀ ਅਸੀਂ ਸਾਰਿਆਂ ਨੇ ਸ਼ਗਨ ਕੀਤੇ। ਅਤੇ ਉਸ ਤੋਂ ਬਾਅਦ ਜੀ ਬਸ ਸਾਡੇ ਮਾਮਾ ਮਾਮੀ ਜੀ ਦੀ ਲੰਬੀ ਉਮਰ ਹੋਵੇ ਵਿਚਾਰੇ, ਹੈ ਨਾ, ਉਹ ਵੀ ਆਪਣਾ ਹੁਣ ਖਿਡੌਣਾ ਇਹਨਾਂ ਦੇ ਹੋਵੇ ਇੱਕ, ਉਹ ਵੀ ਖਿਡਾਉਣ। ਮਤਲਬ ਕੋਮਲ ਬਹੁਤ ਲਾਡਾਂ ਨਾਲ ਪਾਲੀ ਆ ਮਾਮਾ ਜੀ ਔਰ ਮਾਮੀ ਨੇ, ਬਹੁਤ ਜ਼ਿਆਦਾ ਲਾਡਾਂ ਦੇ ਨਾਲ ਪਾਲੀ ਆ। ਅਤੇ ਇੱਥੇ ਲੱਗੇ ਸੀਗੇ ਡਾਂਸ ਕਰਨ ਸਾਰੇ, ਅਸੀਂ ਨੱਚਾਂਗੇ ਟੱਪਾਂਗੇ, ਕਿਉਂਕਿ ਦੇਖੋ ਜ਼ਰੂਰੀ ਨਹੀਂ ਹੁੰਦਾ ਵੀ ਕੁੜੀ ਦੇ ਵਿਆਹ 'ਚ ਨਹੀਂ ਨੱਚੀਦਾ, ਵੀ ਸਾਡਾ ਤਾਂ ਇਹ ਮੁੰਡਾ ਹੀ ਸੀਗਾ, ਅਸੀਂ ਤਾਂ ਹੈ ਨਾ ਆਪਣੇ ਮੁੰਡੇ ਦੇ ਵਿਆਹ 'ਚ ਨੱਚਦੇ ਸੀਗੇ। ਅਤੇ ਲੱਗਦੀ ਤਾਂ ਮੇਰੀ ਭੂਆ ਏ, ਮੈਂ ਭਤੀਜੀ ਹਾਂ, ਪਰ ਸਾਨੂੰ ਕਹਿੰਦੀ ਬਈ ਹੁਣ ਅਸੀਂ ਬੜੇ ਹਾਂ, ਹੈ ਨਾ, ਦੀਦੀ ਉਹ ਕਹਿੰਦੀ ਆ, ਅਤੇ ਮੇਰੇ ਬ੍ਰਦਰ ਨੂੰ ਵੀਰ ਵੀਰਾ ਹੀ ਕਹਿੰਦੀ ਆ, ਡੈਡੀ ਉਹਨਾਂ ਨੂੰ ਵੀ ਵੀਰਾ, ਭਾਬੀ ਮੰਮੀ ਉਹਨਾਂ ਨੂੰ ਕਹਿੰਦੇ ਆ, ਸਾਨੂੰ ਵੀ। ਅਤੇ ਇੱਥੇ ਲੱਗੇ ਹੋਏ ਸੀ ਅਸੀਂ ਨੱਚਣ ਟੱਪਣ।
ਜਦੋਂ ਤੱਕ ਨੱਚੇਗੀ ਤੂੰ ਮਾਰੀ ਜਾਊਂਗਾ ਨੋਟ ਤੇਰੇ ਤੇਰੇ।
ਤੇਰੇ ਸੂਟ ਝਾਲਰਾਂ ਵਾਲੇ, ਕੋਟ ਪੈਂਟ ਨਾਲ ਜੱਚਦੇ ਆ ਨੀ ਤੇਰੇ ਸੂਟ ਝਾਲਰਾਂ ਵਾਲੇ, ਮੇਰੇ ਗਲੇ ਵਿੱਚ ਕਈ ਜੱਚਦਾ।
ਹਾਂਜੀ, ਇੱਥੇ ਹੋ ਗਿਆ ਸੀਗਾ ਵਿਦਾਈ ਦਾ ਟਾਈਮ। ਮਤਲਬ ਕਿ ਹਜੇ ਨਾ ਮੁੜਦੀ ਗੱਡੀ ਆ ਜਿਹੜੀ ਉਹ ਅੱਜੇ ਕਰ ਦੇਣੀ ਸੀ, ਕਿਉਂਕਿ ਇਹ ਸਾਡੇ ਵੱਲ ਇੱਧਰ ਬਸੀ ਸਾਡੀ ਸਾਈਡ ਹੀ ਵਿਆਹੀ ਆ। ਅਤੇ ਨਾ ਮਤਲਬ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ ਕਿਤੇ ਮੱਥਾ ਟੇਕਣ ਜਾਣਗੇ, ਫਿਰ ਉੱਥੇ ਤੋਂ ਵਾਪਸ ਆ ਜਾਣਗੇ, ਇੱਕ ਵਾਰ ਵਿਦਾਈ ਕਰ ਦੇਣਗੇ, ਫਿਰ ਦੁਬਾਰੇ ਫੇਰ ਬਾਅਦ ਵਿੱਚ ਹੈ ਨਾ ਕੀਤੀ ਸੀਗੀ, ਉਹ ਵੀਡੀਓ ਨਹੀਂ ਸ਼ੂਟ ਕੀਤੀ ਹੈਗੀ। ਅਤੇ ਹਜੇ ਮੱਥਾ ਟੇਕਣ ਚੱਲੇ ਹਾਂ ਵੀ ਵਿਦਾ ਕਰਤੀ ਸੀਗੀ। ਅਤੇ ਵੈਸੇ ਤਾਂ ਚਲੋ ਇੱਥੇ ਹੀ ਆ ਜਾਣਾ, ਮਾਮਾ ਜੀ ਦੀ ਬੇਟੀ ਨੇ, ਮਾਮਾ ਦੇ ਮਾਮਾ ਜੀ ਦੇ ਜਵਾਈ ਨੇ, ਇੱਥੇ ਹੀ ਰਹਿਣਗੇ, ਇਹਨਾਂ ਕੋਲ ਹੀ ਰਹਿਣਗੇ ਹੈ ਨਾ।
ਥੋੜ੍ਹਾ ਕੁ ਟਾਈਮ ਹੈ ਬਸ ਉੱਥੇ ਰਹਿਣਗੇ ਆਪਣੇ ਸਹੁਰੇ, ਥੋੜ੍ਹੇ ਕੁ ਟਾਈਮ ਹੀ ਰਹੂਗੀ। ਪਰ ਬਈ ਕੁੜੀ ਬਹੁਤ ਜ਼ਿਆਦਾ ਦੇਖ ਲਓ, ਇਹਨੂੰ ਆਪਣੇ ਵਿਆਹ ਨਾਲੋਂ ਵਿਆਹ ਦੇ ਵਿੱਚ ਨਹੀਂ ਹੋਈਆਂ ਕੁੜੀਆਂ ਨੂੰ ਯਾਦ ਨਹੀਂ ਰਹਿੰਦਾ ਵੀ ਸਾਡੇ ਮਾਂ ਬਾਪ ਨੇ ਰੋਟੀ ਖਾਧੀ ਆ ਜਾਂ ਨਹੀਂ ਖਾਧੀ ਹੈਗੀ, ਹੈ ਨਾ। ਮੈਨੂੰ ਵਾਰ-ਵਾਰ ਕਹੀ ਗਈ, ਮੰਮੀ ਡੈਡੀ ਨੂੰ ਰੋਟੀ ਖਿਲਾ ਦੀ ਦੀਦੀ, ਮੰਮੀ ਡੈਡੀ ਨੂੰ ਰੋਟੀ ਖਿਲਾ ਦੀ, ਹੈ ਨਾ। ਮਤਲਬ ਵੀ ਕੁੜੀ ਦਾ ਧਿਆਨ ਨਾ ਆਪਣੇ ਮਾਂ ਬਾਪ 'ਚ ਸੀਗਾ, ਦੇਖ ਲਓ ਇੰਨਾ ਜ਼ਿਆਦਾ ਵੀ ਹਰ ਇੱਕ ਚੀਜ਼ 'ਚ ਸੀਗਾ ਵੀ ਕੋਈ ਕੋਈ ਚੀਜ਼ ਆਏ ਨਾ ਹੋ ਜਾਵੇ, ਉਹ ਨਾ ਹੋ ਜਾਵੇ, ਮਤਲਬ ਬਹੁਤ ਜ਼ਿੰਮੇਵਾਰੀ ਚੱਕੀ ਹੋਈ ਸੀਗੀ, ਹੈ ਨਾ। ਡੀ ਜੇ ਵਾਲੇ ਦਿਨ ਵੀ ਰਾਤ ਨੂੰ ਰੋਟੀ ਆਪ ਬਾਅਦ 'ਚ ਖਾਧੀ ਆ, ਪਹਿਲਾਂ ਦੇਖ ਲਾ ਉਹਨਾਂ ਨੂੰ ਪਾ ਕੇ ਦਿੱਤੀ ਆ ਦੋਨਾਂ ਨੂੰ ਵੀ ਦੋਨਾਂ ਨੂੰ ਖਾਣ, ਹੈ ਨਾ, ਇੰਨਾ ਧਿਆਨ ਰੱਖਦੀ ਆ। ਅਤੇ ਇੱਥੇ ਸੀਗੀ ਵਿਦਾਈ ਹੋਣ ਲੱਗੀ ਸੀਗੀ, ਚਲੋ ਫਿਰ ਵੀ ਹੈ ਨਾ ਹੁਣ ਇਹਨਾਂ ਦੀ ਸੀ, ਫਿਰ ਵੀ ਚਲੋ ਰਹਿਣਾ ਤਾਂ ਇਹਨਾਂ ਕੋਲ ਆ, ਪਰ ਇੱਕ ਵਾਰ ਜਿਹੜੀ ਵਿਦਾਈ ਹੋ ਜਾਂਦੀ ਹੈ ਨਾ, ਜਿਹੜਾ ਆਪਣਾ ਜਿਗਰ ਦਾ ਟੋਟਾ, ਉਹ ਬਾ ਮਾਮਾ ਜੀ ਵੀ ਹੈ ਨਾ ਰੋਂਦੇ ਸੀਗੇ, ਮਾਮੀ ਵੀ ਰੋਂਦੀ ਸੀਗੀ, ਬਾਅਦ 'ਚ ਬਹੁਤ ਰੋਏ ਨੇ। ਪਰ ਚਲੋ ਜਿਹੜੇ ਰੀਤੀ ਰਿਵਾਜ ਬਣੇ ਨੇ ਹੈ ਨਾ ਦੁਨੀਆਂਦਾਰੀ ਦੇ ਵਿੱਚ, ਵਿਆਹ ਕਰਨਾ ਵੀ ਜ਼ਰੂਰੀ ਆ, ਹੈ ਨਾ, ਉਹ ਵੀ ਆਪਾਂ ਕਰੇ ਬਿਨਾਂ ਨਹੀਂ ਰਹਿ ਸਕਦੇ ਹੈਗੇ। ਅਤੇ ਬਸ ਜਿਹੜੀ ਇਹਨਾਂ ਦੀ ਜ਼ਿੰਦਗੀ ਆ, ਪਰਮਾਤਮਾ ਬਹੁਤ ਖੁਸ਼ਹਾਲੀ ਜ਼ਿੰਦਗੀ ਲੈ ਕੇ ਆਵੇ ਇਹਨਾਂ ਦੀ, ਹੈ ਨਾ। ਅਤੇ ਇੱਥੇ ਵਿਦਾ ਕਰਤੀ ਸੀਗੀ ਅਤੇ ਇੱਥੇ ਹੋ ਗਈ ਸੀਗੀ ਜੀ ਵਿਆਹ ਦੀ ਸਮਾਪਤੀ। ਵੈਸੇ ਤਾਂ ਬਾਅਦ ਵਿੱਚ ਫੇਰ ਆਉਣਗੇ, ਹਲੇ ਮੁਰਦੀ ਗੱਡੀ ਕਰਨ ਗਏ ਨੇ। ਅਤੇ ਜੇ ਤੁਹਾਨੂੰ ਸਾਡੇ ਪਿੰਡਾਂ ਦੇ ਵਿਆਹ ਅਤੇ ਰੀਤੀ ਰਿਵਾਜ ਵਧੀਆ ਲੱਗੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਕਮੈਂਟ ਕਰਨਾ ਨਾ ਭੁੱਲਿਓ। ਅਤੇ ਤੁਹਾਨੂੰ ਕਿਵੇਂ ਲੱਗਿਆ ਪਿੰਡਾਂ ਦਾ ਵਿਆਹ ਅਤੇ ਪਿੰਡਾਂ ਦੀ ਰੌਣਕ ਮੇਲਾ ਕਿਵੇਂ ਦਾ ਲੱਗਿਆ, ਹੈ ਨਾ। ਇਹ ਹੁੰਦੇ ਨੇ, ਇਹ ਹੁੰਦਾ ਮਤਲਬ ਪਿੰਡ 'ਚ ਪਤਾ ਲੱਗਦਾ ਵੀ ਹਾਂ ਮਿਲਣ ਵਰਤਣ ਦਾ ਕਿੰਨਾ ਇਕੱਠ ਸੀਗਾ, ਹੈ ਨਾ, ਬਹੁਤ ਜ਼ਿਆਦਾ ਇਕੱਠ ਸੀਗਾ ਅਤੇ ਸਾਰੇ ਘਰ ਆਏ ਆਏ ਹੋਏ ਸੀ, ਇੱਦਾਂ ਦਾ ਕੋਈ ਨਹੀਂ ਸੀਗਾ ਵੀ ਜਿਹੜਾ ਨਹੀਂ ਆਇਆ ਹੋਊਗਾ, ਹੈ ਨਾ। ਨਹੀਂ ਤਾਂ ਦੇਖ ਲਓ ਵਿਆਹਾਂ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ 'ਚ ਇਕੱਠੇ ਨਹੀਂ ਰਿਹਾ ਹੈਗਾ, ਕੋਈ ਕਿਸੇ ਨੂੰ ਬੁਲਾ ਕੇ ਹੀ ਖੁਸ਼ ਨਹੀਂ ਹੈਗਾ, ਹੈ ਨਾ। ਮਤਲਬ ਸਾਰਿਆਂ ਨੂੰ ਚਾਅ ਸੀਗਾ ਕੋਮਲ ਦੇ ਵਿਆਹ ਦਾ, ਹੈ ਨਾ, ਬਹੁਤ ਐਨ ਵਧੀਆ। ਅਤੇ ਆਹ ਵਿਹੜੇ 'ਚ ਮੈਂ ਇੰਨਾ ਖੇਡੀ ਹਾਂ ਸਾਰਾ ਬੜਾ, ਮਾਮਾ ਜੀ ਉਹਨਾਂ ਦਾ ਵਿਹੜਾ ਜਿਹੜਾ ਬਹੁਤ ਕਾਫੀ ਵੱਡਾ ਏ, ਬਹੁਤ ਮੈਂ ਇੱਥੇ ਬਚਪਨਾ ਕੱਟਿਆ। ਚਲੋ ਜੀ, ਬਲੌਗ ਦਾ ਕਰਦੇ ਐਂਡ, ਮਿਲਾਂਗੇ ਕਿਸੇ ਨੈਕਸਟ।